ਮੰਗਾਂ ਲਿਖੀਆਂ ਪਈਆਂ। ਹੁਣ ਅਸੀਂ ਸਾਰੇ ਇਕੱਠੇ ਹੋ ਕੇ ਇਹ ਮੰਗ ਪੱਤਰ ਮਹਿਤਪੁਰ ਜਿਹੜੇ ਐਸਡੀਓ ਸਾਹਿਬ ਨੇ ਉਹਨੂੰ ਦੇਵਾਂਗੇ। ਸਾਥੀ ਸਾਡੇ ਨਾਲ ਆ ਰਾਮ ਸਿੰਘ ਜੀ, ਸਰ ਦੱਤੂ ਜੀ, ਸਾਥੀ ਜਗੀਰ ਸਿੰਘ ਜੀ, ਸਾਥੀ ਟਾਈ ਸਿੰਘ ਜੀ, ਵਜੀਰ ਸਿੰਘ ਜੀ, ਸ਼ੇਰ ਸਿੰਘ ਜੀ, ਸਾਰੇ ਸਾਡੇ ਨਾਲ ਆ। ਹੁਣ ਅਸੀਂ ਮੰਗ ਪੱਤਰ ਦੇਵਾਂਗੇ ਜਿਹੜੇ ਇੱਥੋਂ ਦੇ ਮਹਿਤਪੁਰ ਦੇ ਐਸਡੀਓ ਸਾਹਿਬ ਆ। ਹੁਣ ਅਸੀਂ ਜਾ ਰਹੇ ਹਾਂ ਮੰਗ ਪੱਤਰ ਦੇਣ ਵਾਸਤੇ। ਦੋ ਮਿੰਟ ਸਾਥੀ ਰਾਮ ਸਿੰਘ ਗੱਲ ਕਰਨਗੇ ਸਾਂਝੀ। ਸਾਥੀ ਰਾਮ ਸਿੰਘ ਜੀ ਜਿਹੜੇ ਸੂਬਾ ਕਮੇਟੀ ਮੈਂਬਰ ਨੇ ਜਮਹੂਰੀ ਕਿਸਾਨ ਸਭਾ ਪੰਜਾਬ ਦੇ।
ਮੈਂ ਰਾਮ ਸਿੰਘ ਕੈਂਵਾਲਾ, ਤਹਿਸੀਲ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ ਤੇ ਅਹੁਦੇਦਾਰ ਮੰਡ ਬੇਟ ਏਰੀਆ ਦੇ ਬਾਦਕਾਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਅੱਜ ਆਪਣੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਬਿਜਲੀ ਬੋਰਡ ਦੇ ਮਹਿਕਮੇ ਨੂੰ ਜਿਹੜੀਆਂ ਕੁਝ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਉਹਦੇ ਬਾਰੇ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹੜਾ ਕਿ ਸਾਰੇ ਪੰਜਾਬ ਦਾ ਸਾਡਾ ਪ੍ਰੋਗਰਾਮ ਆ। ਉਹਦੇ ਵਿੱਚ ਜਿਸ ਤਰ੍ਹਾਂ ਜਿਹੜੀ ਬਿਜਲੀ ਆ, ਕਿਸਾਨਾਂ ਨੂੰ ਨਿਰਵਿਘਨ ਸੋਲਾਂ ਘੰਟੇ ਥ੍ਰੀ ਫੇਜ਼ ਸਪਲਾਈ ਦਿੱਤੀ ਜਾਵੇ, ਘਰਾਂ ਦੀ ਬਿਜਲੀ ਚੌਵੀ ਘੰਟੇ ਕੀਤੀ ਜਾਵੇ। ਇਸ ਤਰ੍ਹਾਂ ਜੇ ਇਹਨਾਂ ਕੋਲ ਸਟਾਫ ਨਹੀਂ ਤਾਂ ਵਾਧੂ ਸਟਾਫ ਟੈਂਪਰੇਰੀ ਰੱਖ ਕੇ ਉਹ ਜੇ ਵਿਘਨ ਪੈਂਦਾ ਤਾਂ ਉਹ ਠੀਕ ਕਰਵਾਇਆ ਜਾਵੇ, ਸਟਾਫ ਭਰਤੀ ਕੀਤਾ ਜਾਵੇ। ਇਸ ਤਰ੍ਹਾਂ ਹੀ ਮੋਟਰਾਂ ਦਾ ਲੋਡ ਜਿਹੜਾ ਆ ਉਹ ਤੁਰੰਤ ਵਧਾਇਆ ਜਾਵੇ। ਇਸੇ ਤਰ੍ਹਾਂ ਮੋਟਰ ਕਿਸੇ ਦੇ ਨਾਂ ਲਵਾਉਣੀ ਆ ਤਾਂ ਉਹ ਜਿਹੜੀ ਸਕੀਮ ਆ ਉਹ ਸਰਲ ਬਣਾਈ ਜਾਵੇ। ਇਸ ਤਰ੍ਹਾਂ ਕੁਝ ਮੰਗਾਂ ਨੇ ਜਿਹੜਾ ਸਾਡੇ ਕੋਲ ਮੰਗ ਪੱਤਰ ਲਿਖਿਆ ਆ ਉਹ ਅਸੀਂ ਦੇਣ ਜਾ ਰਹੇ ਆ ਤੇ ਅਸੀਂ ਆਸ ਕਰਦੇ ਆ ਕਿ ਐਸਡੀਓ ਸਾਹਿਬ ਪਾਵਰਕੌਮ ਦੇ ਐਕਸੀਅਨ ਨੂੰ ਸਾਡੀਆਂ ਮੰਗਾਂ ਤੁਰੰਤ ਭੇਜ ਕੇ ਤੇ ਇਹਦਾ ਹੱਲ ਕਰਵਾਉਣਗੇ। ਇੰਨਾ ਕਹਿੰਦਾ ਹੋਇਆ ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ।
ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।